ਤੁਸੀਂ ਸੋਚਿਆ ਨਹੀਂ ਹੋਊਗਾ ਕਿ ਇੱਕ ਆਹ ਜਿਹੜਾ ਨਾਰੀਅਲ ਹੈ, ਤੁਹਾਡੀਆਂ ਸੌ ਬਿਮਾਰੀਆਂ ਖਤਮ ਕਰ ਦੂ। ਸਰਦੀਆਂ ਦੇ ਵਿੱਚ ਤਾਂ ਇਹ ਬਿਲਕੁਲ ਵਰਦਾਨ ਹੈ। ਇਹਨੂੰ ਤਿਆਰ ਕਿਵੇਂ ਕਰਨਾ? ਆਪਾਂ ਨੂੰ ਇੱਕ ਪਾਣੀ ਭਰਿਆ ਨਾਰੀਅਲ ਚਾਹੀਦਾ, ਉਹਦਾ ਉੱਪਰੋਂ ਛਿਲਕਾ ਲਾ ਕੇ ਇਹਦਾ ਪਾਣੀ ਸਾਰਾ ਬਾਹਰ ਕੱਢ ਲਓ। ਮਿਕਸੀ ਦੇ ਵਿੱਚ ਇੱਕ ਚਮਚਾ ਕਾਲੇ ਤਿਲਾਂ ਦਾ, ਇੱਕ ਚਮਚਾ ਖਸਖਸ ਕਾਲੀ, ਪੰਜ ਬਦਾਮ, ਥੋੜੇ ਜਿਹੇ ਭੁੰਨੇ ਹੋਏ ਛੋਲੇ ਛਿਲਕਾ ਲਾ ਕੇ, ਪੰਜ ਕਾਲੀਆਂ ਮਿਰਚਾਂ, ਦੋ ਆਪਾਂ ਨੂੰ ਇਲਾਇਚੀਆਂ, ਦੋ ਲੌਂਗ, ਥੋੜੀ ਛਿੱਟਾ ਮਿਸ਼ਰੀ। ਇਹਨੂੰ ਗ੍ਰਾਈਂਡ ਕਰਕੇ ਕਿਸੇ ਭਾਂਡੇ 'ਚ ਕੱਢ ਕੇ ਇਸ ਤੋਂ ਬਾਅਦ ਆ ਨਾਰੀਅਲ ਦੇ ਵਿੱਚ ਆਪਾਂ ਭਰ ਕੇ ਇਹਨੂੰ ਆਪਾਂ ਗੈਸ ਚੁੱਲ੍ਹੇ ਤੇ ਰੱਖ ਕੇ ਚੰਗੇ ਤਰੀਕੇ ਨਾਲ ਸੇਕ ਲਾਂਗੇ ਤਾਂ ਕਿ ਅੰਦਰੋਂ ਪੱਕ ਜੇ। ਤੁਹਾਨੂੰ ਕਿੰਨਾ ਮਰਜ਼ੀ ਰੇਸ਼ਾ ਹੋਵੇ, ਜ਼ੁਕਾਮ ਹੋਵੇ, ਖੰਘ ਹੋਵੇ, ਗਲੇ ਦੇ ਵਿੱਚ ਦਰਦ ਰਹਿੰਦਾ ਹੋਵੇ, ਬਲਗਮ ਬਣਦੀ ਹੋਵੇ, ਠੀਕ ਹੈ, ਸਰਦੀ ਲੱਗਦੀ ਹੋਵੇ, ਤੁਹਾਨੂੰ ਥਕਾਵਟ ਰਹਿੰਦੀ ਹੋਵੇ, ਤੇ ਲੱਡੂ ਤਿਆਰ ਕਰਾਂਗੇ ਆਪਾਂ। ਇੱਕ ਲੱਡੂ ਤੁਸੀਂ ਚਾਹ ਨਾਲ ਖਾਣਾ, ਠੀਕ ਹੈ, ਸਵੇਰੇ ਖਾ ਲਓ ਚਾਹੇ ਸ਼ਾਮ ਖਾ ਲਓ। ਚੰਗੇ ਤਰੀਕੇ ਨਾਲ ਇਹਨੂੰ ਫੂਕ ਲਓ ਬਿਲਕੁਲ। ਜਦੋਂ ਉੱਪਰੋਂ ਇਹਦਾ ਛਿਲਕਾ ਜਿਹਾ ਫੂਕਿਆ ਜਾਵੇ, ਇਹਨੂੰ ਠੰਡਾ ਕਰ ਲਓ ਹਲਕਾ ਜਿਹਾ। ਇਸ ਤੋਂ ਬਾਅਦ ਉੱਪਰੋਂ ਇਹਨੂੰ ਲਾ ਕੇ ਸਾਰੇ ਨੂੰ, ਫਿਰ ਇਹਨੂੰ ਕੱਟ ਕੇ ਆਪਾਂ ਮਿਕਸੀ ਜੂਸਰ ਦਾ ਕੋਈ ਵੀ ਛੋਟਾ ਵੱਡਾ ਜੱਗ ਲੈ ਲਓ, ਉਹਦੇ ਵਿੱਚ ਇਹਨੂੰ ਸਾਰੇ ਮਟੀਰੀਅਲ ਨੂੰ ਪਾ ਕੇ ਆਪਾਂ ਚੰਗੇ ਤਰੀਕੇ ਨਾਲ ਗ੍ਰਾਈਂਡ ਕਰਕੇ ਫਿਰ ਇਹਦੇ ਆਪਾਂ ਛੋਟੇ ਛੋਟੇ ਲੱਡੂ ਵੱਟ ਕੇ ਤਿਆਰ ਕਰਾਂਗੇ। ਬੱਚਿਆਂ ਵਾਸਤੇ ਵੀ ਵਧੀਆ ਨੇ, ਸਰਦੀ ਤੁਹਾਨੂੰ ਬਿਲਕੁਲ ਨਹੀਂ ਲੱਗਣ ਦਿੰਦੇ। ਬਾਕੀ ਖੰਘ ਜ਼ੁਕਾਮ, ਰੇਸ਼ਾ, ਨਜ਼ਲਾ, ਸਿਰ ਦਰਦ, ਜਿੰਨੀਆਂ ਦਿੱਕਤਾਂ ਨੇ ਸਾਰੀਆਂ ਨੂੰ ਇਹ ਠੀਕ ਕਰ ਦੇਣਗੇ।